ਕਾਂਗਰਸ ਵੱਲੋਂ ਅੱਜ ਜਿੱਥੇ ਸਮੁੱਚੇ ਪੰਜਾਬ ਦੇ ਅੰਦਰ ਪੰਜਾਬ ਸਰਕਾਰ ਦੇ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਗਿਆ, ਉੱਥੇ ਬਟਾਲਾ ਵਿੱਚ ਐਸਐਸਪੀ ਦਫ਼ਤਰ ਦੇ ਸਾਹਮਣੇ ਉਹਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿੱਥੇ ਸਾਬਕਾ ਕੈਬਨਿਟ ਮੰਤਰੀ ਅਤੇ ਮੌਜੂਦਾ ਵਿਧਾਇਕ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਪਹੁੰਚੇ, ਜਿਨ੍ਹਾਂ ਨੇ ਪੰਜਾਬ ਸਰਕਾਰ ਤੇ ਵੱਡੇ ਗੰਭੀਰ ਇਲਜ਼ਾਮ ਲਗਾਏ। ਆਓ ਵਾਰੋ-ਵਾਰੀ ਸਾਰੇ ਇਲਜ਼ਾਮਾਂ ਦੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਤਿਲਕ ਰਾਜ ਜੀ, ਆਮ ਆਦਮੀ ਪਾਰਟੀ ਸੀਨੀਅਰ ਨੇਤਾ ਸਾਡੇ ਨਾਲ ਮੌਜੂਦ ਹੈ। ਤੁਹਾਨੂੰ ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ, ਉਹਨਾਂ ਸਾਫ਼ ਸ਼ਬਦਾਂ 'ਚ ਕਿਹਾ ਕਿ ਨਗਰ ਨਿਗਮ ਬਟਾਲਾ ਜਿਹੜੀ ਪੰਜ ਮੈਂਬਰੀ ਕਮੇਟੀ ਤੁਹਾਡੀ ਬੈਠੀ ਹੈ, ਉਹ ਕਿਸ ਅਧਿਕਾਰ ਨਾਲ ਬੈਠੀ ਹੈ? ਸਿੱਧੇ ਸਿੱਧੇ ਉਹਨਾਂ ਕਿਹਾ ਕਿ ਪੈਸੇ ਖਾਣ ਵਾਸਤੇ ਬੈਠੀ ਹੈ।
ਦੇਖੋ, ਜਿਹੜੀ ਕਾਰਪੋਰੇਸ਼ਨ ਬਣੀ ਹੈ ਨਾ, ਜਿੰਨੇ ਦੇ ਕਾਉਂਸਲਰ ਨੇ, 50 ਕਾਉਂਸਲਰ ਨੇ ਸਮੇਤ ਮੇਅਰ ਸਾਹਿਬ ਦੇ, ਲੋਕਾਂ ਨੇ ਇਹਨਾਂ ਨੂੰ 5 ਸਾਲ ਵਾਸਤੇ ਚੁਣਿਆ ਸੀ ਆਪਣੇ ਕੰਮਾਂ ਵਾਸਤੇ, ਲੇਕਿਨ ਲੋਕਾਂ ਦੇ ਕੰਮ ਨਹੀਂ ਸੀ ਹੋ ਰਹੇ, ਲੋਕ ਦੁਖੀ ਸਨ। ਐਮਐਲਏ ਸਾਹਿਬ ਜਾ ਕੇ ਲੋਕਾਂ ਕੋਲ ਉਹਨਾਂ ਨੇ ਸ਼ਿਕਾਇਤ ਕੀਤੀ ਕਿ ਸਾਡੇ ਕੰਮ ਨਹੀਂ ਹੋ ਰਹੇ ਕਾਰਪੋਰੇਸ਼ਨ ਦੇ, ਕਿਸੇ ਦਾ ਐਨਓਸੀ ਦਾ ਕੰਮ ਹੈ, ਕਿਸੇ ਦਾ ਕੋਈ ਕੰਮ ਹੈ, ਕਿਸੇ ਦਾ ਵਾਟਰ ਸਪਲਾਈ ਦਾ ਕੰਮ ਹੈ, ਕਿਸੇ ਦਾ ਸੜਕਾਂ ਦਾ ਕੰਮ ਹੈ, ਕਿਸੇ ਦਾ ਲਾਈਟਾਂ ਦਾ ਕੰਮ ਹੈ, ਲੇਕਿਨ ਇਹ ਲੋਕ ਕੰਮ ਨਹੀਂ ਸੀ ਕਰ ਰਹੇ। ਹੁਣ ਐਮਐਲਏ ਸਾਹਿਬ ਨੇ ਦੇਖਿਆ ਕਿ ਯਾਰ ਇੱਥੇ ਮੇਰੇ ਕੋਲ ਮੈਂ ਪਿੰਡਾਂ ਦਾ ਵੀ ਰਸ਼ ਹੈ, ਮੈਂ ਪੂਰੇ ਹਲਕੇ ਨੂੰ ਦੇਖਣਾ ਹੈ। ਉਹਨਾਂ ਨੇ ਆਪਣਾ ਘਰ ਭਾਰ ਘਟਾਉਣ ਦੀ ਖਾਤਰ ਕਾਰਪੋਰੇਸ਼ਨ ਦੇ ਵਿੱਚ, ਕਿਉਂਕਿ ਜਿਹੜੇ ਐਮਐਲਏ ਸਾਹਿਬ ਨੇ ਹਾਊਸ ਦੇ ਮੈਂਬਰ ਨੇ, ਉਹਨਾਂ ਦੇ ਜਿਹੜਾ ਕਮਰਾ ਹੁੰਦਾ ਹੈ ਬਹਿਣ ਵਾਸਤੇ, ਉਹਨਾਂ ਨੇ ਪੰਜ ਮੈਂਬਰੀ ਕਮੇਟੀ ਬਿਠਾਈ ਆਪਣੀ ਸਪੋਰਟ ਵਾਸਤੇ ਕਿ ਇਹ ਮੇਰੇ ਬਿਹਾਫ ਤੇ ਕੰਮ ਕਰਨਗੇ ਔਰ ਅਫਸਰਾਂ ਕੋਲੋਂ ਪਿਆਰ ਨਾਲ ਕੰਮ ਲੈਣਗੇ ਮੇਰੇ ਬਿਹਾਫ ਤੇ। ਜਿਹੜੇ ਕੰਮ ਐਮਸੀਆਂ ਨੇ ਕਰਨਾ ਸੀ, ਉਹ ਇਹ ਪੰਜ ਮੈਂਬਰੀ ਕਮੇਟੀ ਕਰ ਰਹੀ ਹੈ। ਜਿਹੜੀ ਇਹਨਾਂ ਦੇ ਜਿਹੜੇ ਚੋਰ ਮੋਰੀਆਂ ਨਾ, ਉਹ ਬੰਦ ਹੋਈਆਂ ਨੇ। ਅਸਲ 'ਚ ਗੱਲ ਕੋਈ ਨਹੀਂ, ਹੋਰ ਕੋਈ ਨਹੀਂ, ਇਹਨਾਂ ਨੂੰ ਕਲਪਨਾ ਇਹੋ ਹੀ ਹੈ, ਕਿਉਂਕਿ ਜਿਹੜੀ ਪਬਲਿਕ ਆ ਖੁਸ਼ ਹੈ, ਪਬਲਿਕ ਆਉਂਦੀ ਹੈ, ਉਹਦੇ ਕੰਮ ਹੁੰਦੇ ਨੇ, ਕੰਮ ਕਰਾ ਕੇ ਖੁਸ਼ ਜਾਂਦੀ ਹੈ, ਬਾਕੀ ਹੋਰ ਗੱਲ ਕੋਈ ਨਹੀਂ। ਇੰਨੀ ਕੁ ਗੱਲ ਤੋਂ ਬਸ ਇੱਥੇ ਇਹ ਨਾਰਾਜ਼ ਨੇ।
ਇੱਕ ਉਹ ਕਹਿੰਦੇ ਕਿ ਡੀਪੂਆਂ ਤੇ ਰਾਸ਼ਨ ਨਹੀਂ ਮਿਲ ਰਿਹਾ, 3-3, 4-4 ਮਹੀਨੇ ਹੋ ਗਏ ਆ, ਪਰ ਗਲੀ ਗਲੀ ਨਸ਼ਾ ਵਿਕ ਰਿਹਾ।
ਵੇਖੋ, ਜਿਹੜਾ ਡਿਪੂਆਂ ਦਾ ਕੰਮ ਹੈ, ਫੂਡ ਸਪਲਾਈ ਦਾ ਕੰਮ ਹੈ, ਉਹਨਾਂ ਨੂੰ ਪਹਿਲਾਂ ਆਰਡਰ ਹੋਇਆ ਹੈ, ਜੋ ਸਾਨੂੰ ਏਐਫਐਸ ਸਾਹਿਬ ਨੇ ਰਿਪੋਰਟ ਦਿੱਤੀ ਹੈ ਕਿ KYC ਹੋਣ ਡਏ ਨੇ। KYC ਹੋਣ ਤੋਂ ਬਾਅਦ ਜਿਹੜੀਆਂ ਰਾਸ਼ਨ ਹੈ ਉਹਦੀ ਅਲਾਟਮੈਂਟ ਹੋਣੀ ਹੈ, ਉਸ ਤੋਂ ਬਾਅਦ ਪਰਚੀਆਂ ਕੱਟ ਕੇ ਰਾਸ਼ਨ ਮਿਲਣਾ ਹੈ। ਵੇਖੋ, ਰਾਸ਼ਨ ਅੱਗੇ ਵੀ ਮਿਲਦਾ ਹੈ ਔਰ ਹੁਣ ਪਬਲਿਕ ਇਸ ਗੱਲ ਵਾਸਤੇ ਸਾਡੇ ਤੇ ਖੁਸ਼ ਆਮ ਆਦਮੀ ਪਾਰਟੀ ਦੇ ਕਿ ਸਾਨੂੰ ਅੱਗੇ ਰਾਸ਼ਨ ਅੱਧਾ ਪਚੱਧਾ ਮਿਲਦਾ ਸੀ, ਲੇਕਿਨ ਜਿਉਂ ਦੀ ਆਮ ਪਾਰਟੀ ਸਰਕਾਰ ਆਈ ਹੈ, ਸਾਨੂੰ ਰਾਸ਼ਨ ਪੂਰਾ ਮਿਲ ਰਿਹਾ ਹੈ। ਸਾਡੇ ਤੁਸੀਂ ਕਈ ਵੀਡੀਓ ਵੀ ਦੇਖ ਸਕਦੇ ਹੋ, ਲੋਕਾਂ ਦੇ ਜਿਹੜੇ ਵਿਊਜ਼ ਨੇ ਕਿ ਅਸੀਂ ਖੁਸ਼ ਹਾਂ।
ਕਹਿੰਦੇ ਨਸ਼ਾ ਹਰ ਘਰ 'ਚ, ਹਰ ਗਲੀ 'ਚ ਮਿਲ ਰਿਹਾ।
ਵੇਖੋ, ਨਸ਼ਾ ਜਿਹੜੇ ਨਾ ਇਹਨਾਂ ਦੁਆਲੇ 2.5 ਸਾਲ ਹੋਏ ਨੇ ਆਮ ਆਦਮੀ ਪਾਰਟੀ ਸਰਕਾਰ ਨੂੰ ਆਈ ਨੂੰ, ਨਸ਼ਾ ਇਹਨਾਂ ਲੋਕਾਂ ਨਹੀਂ ਲਿਆਂਦਾ, ਇਹ ਜਿਹੜੀਆਂ ਪਹਿਲੀਆਂ ਸਰਕਾਰਾਂ ਨੇ ਉਹਨਾਂ ਦਾ ਨਸ਼ਾ ਜਿਹੜਾ ਫੈਲਾਇਆ ਹੋਇਆ ਹੈ, ਉਹਨੂੰ ਅਸੀਂ ਕੰਟਰੋਲ ਕਰ ਰਹੇ ਹਾਂ। ਸਾਡੀ ਸਰਕਾਰ ਲੱਗੀ ਹੋਈ ਹੈ, ਜਿੰਨੇ ਸਮਗਲਰ ਨੇ ਨਸ਼ੇ ਦੇ ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾ ਰਿਹਾ ਹੈ, ਛੋਟੇ ਚਾਹੇ ਵੱਡੇ ਹੋਣ, ਸਰਕਾਰਾਂ ਲੱਗੀਆਂ ਹੋਈਆਂ ਨੇ, ਆਪਣੇ ਕੰਮ ਕਰਦੀਆਂ ਨੇ।
ਚੌਹਾਨ ਸਾਹਿਬ, ਕਾਂਗਰਸ ਵੱਲੋਂ ਕਿਹਾ ਗਿਆ ਕਿ ਕ੍ਰਾਈਮ ਬਹੁਤ ਜ਼ਿਆਦਾ ਵੱਧ ਗਿਆ, ਰੋਜ਼ ਕਤਲ ਹੁੰਦੇ ਆ, ਚੋਰੀਆਂ ਹੁੰਦੀਆਂ, ਡਾਕੇ ਵੱਜਦੇ ਆ ਤੇ ਆਮ ਆਦਮੀ ਪਾਰਟੀ ਦਾ ਕੋਈ ਕੰਟਰੋਲ ਨਹੀਂ ਆ, ਨਾ ਅਫਸਰਸ਼ਾਹੀ ਤੇ ਨਾ ਕ੍ਰਾਈਮ ਤੇ।
ਦੇਖੋ, ਇਹ ਸਾਰਾ ਹੀ ਜਿਹੜਾ ਇਹ ਦੋਸ਼ ਲਾ ਰਹੇ ਨੇ, ਪਹਿਲੀ ਤੇ ਗੱਲ ਹੈ ਇਹ ਦੋਸ਼ ਬਿਲਕੁਲ ਨਿਰਾਧਾਰ ਨੇ। ਇਹ ਕ੍ਰਾਈਮ ਪਹਿਲੇ ਵੀ ਹੁੰਦੇ ਰਹੇ ਸੀ, ਨਸ਼ੇ ਪਹਿਲੇ ਵੀ ਚੱਲਦੇ ਸਨ, ਲੇਕਿਨ ਨਸ਼ਾ ਔਰ ਕ੍ਰਾਈਮ ਇੱਕ ਦੂਸਰੇ ਦੇ ਪੂਰਕ ਨੇ। ਔਰ ਨਸ਼ਾ ਤੇ ਇਹਨਾਂ ਦੇ ਕਾਂਗਰਸ ਦੇ ਟਾਈਮ ਤੋਂ, ਅਕਾਲੀਆਂ ਤੋਂ ਸ਼ੁਰੂ ਹੋਇਆ ਔਰ ਅਕਾਲੀ ਖਤਮ ਹੋਏ ਤੇ ਕਾਂਗਰਸੀ ਆਏ ਤੇ ਇਹਨਾਂ ਗੁਟਕੇ ਹੱਥ 'ਚ ਪਕੜ ਕੇ ਸਹੁੰਆਂ ਖਾਧੀਆਂ ਵੀ ਇਹਨੂੰ ਖਤਮ ਕਰ ਦਿਆਂਗੇ 15 ਦਿਨ ਦੇ ਵਿੱਚ, ਔਰ ਉਸ ਤੋਂ ਬਾਅਦ ਇਹਨਾਂ ਕੋਲ 5 ਸਾਲ ਖਤਮ ਨਹੀਂ ਹੋਇਆ। ਔਰ ਜਦ ਇਹ ਸਾਡੇ ਮਾਨਯੋਗ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆਈ ਔਰ ਸਾਡੇ ਐਮਐਲਏ ਬਟਾਲਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਜਿਹੜੇ ਕਿ ਬਟਾਲਾ ਤੋਂ ਬਹੁਤ ਵੱਡੀ ਲੀਡ ਨਾਲ ਜਿੱਤੇ, ਉਹਨਾਂ ਦੀ ਬਦੌਲਤ ਬਟਾਲੇ ਦੇ ਆਲੇ ਦੁਆਲੇ ਜਿੰਨਾ ਵੀ ਸਾਡਾ ਏਰੀਆ ਹੈ ਔਰ ਕ੍ਰਾਈਮ ਨੂੰ ਨੱਥ ਪਾਉਣ ਵਾਸਤੇ ਔਰ ਨਸ਼ੇ ਨੂੰ ਨੱਥ ਪਾਉਣ ਵਾਸਤੇ ਸਾਡੇ ਆਫੀਸਰ ਸਾਹਿਬਾਨ ਔਰ ਐਮਐਲਏ ਸਾਹਿਬ ਪੁਰਜ਼ੋਰ ਮਿਹਨਤ ਕਰ ਰਹੇ ਨੇ। ਔਰ ਉਹਦਾ ਹੀ ਨਤੀਜਾ ਹੈ ਕਿ 150 ਤੋਂ ਉੱਪਰ ਲਾਇਸੈਂਸ ਜਿਹੜੇ ਨੇ, ਜਿਨ੍ਹਾਂ ਜਿਨ੍ਹਾਂ ਨੇ ਕ੍ਰਾਈਮ ਕੀਤਾ, ਉਹਨਾਂ ਦੇ ਲਾਇਸੈਂਸ ਰੱਦ ਕੀਤੇ ਗਏ ਨੇ ਔਰ ਬੰਦੇ 24 ਘੰਟਿਆਂ 'ਚ ਕ੍ਰਾਈਮ ਕਰਨ ਵਾਲੇ ਪਕੜ ਪਕੜ ਕੇ ਜੇਲ੍ਹਾਂ ਦੇ ਪਿੱਛੇ ਵਿੱਚ ਸੁੱਟੇ ਜਾ ਰਹੇ ਨੇ ਔਰ ਕ੍ਰਾਈਮ ਨੂੰ ਠੱਲ੍ਹ ਪਾਈ ਜਾ ਰਹੀ ਹੈ। ਔਰ ਇੱਕ ਚੀਜ਼ ਜਿਹੜੀ ਵੱਡੀ ਮਿਸਾਲ ਦੇਣ ਵਾਲੀ ਇਹ ਹੈ ਕਿ ਬਾਬੇ ਦਾ ਵਿਆਹ ਹਰ ਸਾਲ ਤੁਸੀਂ ਦੇਖਦੇ ਹੋ, ਇਸ ਸਾਲ ਬਾਬੇ ਦੇ ਵਿਆਹ ਦੇ ਵਿੱਚ ਪਹਿਲੇ ਅਨਾਉਂਸ ਕੀਤਾ ਗਿਆ ਸੀ ਐਮਐਲਏ ਸਾਹਿਬ ਵੱਲੋਂ ਔਰ ਐਸਐਸਪੀ ਔਰ ਸਾਰੀ ਪ੍ਰਸ਼ਾਸਨ ਦੀ ਤਰਫੋਂ ਕਿ ਇਹ ਬਾਬੇ ਦਾ ਵਿਆਹ ਇੱਕ ਐਸਾ ਪਵਿੱਤਰ ਪਰਵ ਹੈ, ਇਹਦੇ ਤੇ ਪਵਿੱਤਰਤਾ ਕਾਇਮ ਰੱਖਣ ਵਾਸਤੇ ਕੋਈ ਵੀ ਹੁੱਲੜਬਾਜ਼ ਅਗਰ ਕੋਈ ਟਰੈਕਟਰ ਤੇ ਜਾਂ ਕੋਈ ਮੋਟਰਸਾਈਕਲਾਂ ਤੇ ਸਟੰਟ ਮਾਰਦਾ ਜਾਂ ਕੋਈ ਬੜ੍ਹਕਾਂ ਮਾਰਦਾ, ਕੋਈ ਅਸ਼ਲੀਲ ਗੀਤ ਲਗਾਉਂਦਾ, ਅਗਰ ਪਕੜਿਆ ਗਿਆ ਤੇ ਉਹ 'ਤੇ ਬੜੇ ਜ਼ਬਰਦਸਤ ਐਕਸ਼ਨ ਲਿਆ ਜਾਏਗਾ ਔਰ ਉਹ 'ਤੇ ਐਫਆਈਆਰ ਦਰਜ ਕੀਤੀ ਜਾਏਗੀ। ਔਰ ਐਤਕੀ ਤੁਸੀਂ ਦੇਖਿਆ ਹੋਇਆ ਵੀ ਬਾਬਾ ਜੀ ਦੇ ਵਿਆਹ ਦੇ ਉੱਤੇ ਕੋਈ ਵੀ ਐਸੀ ਹੁੱਲੜਬਾਜ਼ੀ ਦਾ ਕੇਸ ਸਾਹਮਣੇ ਨਹੀਂ ਆਇਆ। ਕੋਈ ਇੱਕ ਅੱਧਾ ਆਇਆ ਤੇ ਐਸਾ ਉਹਨਾਂ ਨੂੰ ਜ਼ਬਰਦਸਤ ਉਹਨਾਂ ਨੂੰ ਸਬਕ ਸਿਖਾਇਆ ਗਿਆ, ਉਹ ਜ਼ਿੰਦਗੀ ਭਰ ਐਸਾ ਕੋਈ ਕੰਮ ਨਹੀਂ ਕਰੇਗਾ। ਸੋ ਇਹੋ ਜਿਹੇ ਮਾਹੌਲ ਦੇ ਵਿੱਚ ਇਹਨਾਂ ਜਿੱਥੇ ਲੱਖਾਂ ਦੀ ਤਾਦਾਦ ਤੇ ਲੋਕ ਪਹੁੰਚੇ ਹੋਣ ਔਰ ਇੰਨਾ ਸ਼ਾਂਤੀਪੂਰਨ ਤਰੀਕੇ ਨਾਲ ਉਹ ਪਰਬ ਮਨਾਇਆ ਜਾਏ, ਤੇ ਮੈਂ ਸਮਝਦਾ ਇਤਿਹਾਸ ਦੇ ਵਿੱਚ ਇੱਕ ਮਿਸਾਲ ਹੋਏਗੀ।
ਇੱਕ ਉਹਨਾਂ ਇਲਜ਼ਾਮ ਇਹ ਲਗਾਇਆ ਕਿ ਸਰਪੰਚੀ ਇਲੈਕਸ਼ਨ ਆ ਰਹੀ ਹੈ, ਪਰ ਇਹਨਾਂ ਦੇ ਜਿਹੜੇ ਹਲਕਾ ਇੰਚਾਰਜ ਨੇ ਜਾਂ ਹੋਰ ਜਿਹੜੇ ਲੀਡਰ ਨੇ, ਉਹ ਪਹਿਲਾਂ ਪੈਸੇ ਲੈ ਕੇ ਅਨਾਉਂਸ ਕਰ ਰਹੇ, ਤੂੰ ਸਰਪੰਚ ਬਣ ਗਿਆ, ਤੂੰ ਬਣ ਗਿਆ, ਯਾਨੀ ਕਿ ਉਮੀਦਵਾਰਾਂ ਕੋਲ ਪਹਿਲਾਂ ਪੈਸੇ ਲਏ ਜਾ ਰਹੇ ਹੈ।
ਨਹੀਂ ਨਹੀਂ, ਇਹਦਾ ਤੇ ਬਿਨਾਂ ਸਬੂਤਾਂ ਤੋਂ ਜੋ ਮਰਜ਼ੀ ਕੋਈ ਇਲਜ਼ਾਮ ਲਾਈ ਜਾਏ, ਲੇਕਿਨ ਸਾਡੇ ਮਾਨਯੋਗ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਪਹਿਲੇ ਅਨਾਉਂਸ ਕੀਤਾ ਕਿ ਜਿੰਨੇ ਵੀ ਸਰਪੰਚੀ ਦੇ ਇਲੈਕਸ਼ਨ ਨੇ, ਉਹ ਬਿਨਾਂ ਕਿਸੇ ਪਾਰਟੀ ਦੇ ਚੁਣਾਵ ਚਿੰਨ੍ਹ ਤੋਂ ਬਿਨਾਂ ਇਲੈਕਸ਼ਨ ਕਰਵਾਏ ਜਾਣਗੇ। ਔਰ ਜਿਹੜਾ ਵੀ ਕੋਈ ਆਪਣਾ ਨਾਮਵਰ ਬੰਦਾ ਆਪਣਾ ਅਗਰ ਇਲੈਕਸ਼ਨ ਤੇ ਖਲੋਂਦਾ ਤੇ ਆਪਣੇ ਅਸਰ ਰਸੂਖ ਦੇ ਨਾਲ ਉਹ ਜਿੱਤੇ ਤੇ ਉਹਨੂੰ ਪ੍ਰਮਾਨਤਾ ਦਿੱਤੀ ਜਾਏਗੀ।
ਅਤਰ ਸਿੰਘ ਜੀ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਆਮ ਆਦਮੀ ਪਾਰਟੀ ਜਦੋਂ ਦੀ ਸੱਤਾ 'ਚ ਆਈ ਹੈ, ਕੋਈ ਉਪਲਬਧੀ ਨਹੀਂ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਭਾਜੀ, ਇਹ ਝੂਠ ਤੇ ਝੂਠ ਮਾਰਦੇ ਨੇ, ਫੈਕਟ ਐਂਡ ਫਿਗਰ ਦੀ ਇਹਨਾਂ ਕਦੀ ਕੋਈ ਗੱਲ ਨਹੀਂ ਕੀਤੀ। ਮੈਂ ਜੇ ਹੁਣ ਉਪਲਬਧੀਆਂ ਗਿਣਾਉਣ ਲੱਗਾ ਤੇ ਕਾਫੀ ਟਾਈਮ ਲੱਗ ਜਾਏਗਾ। ਤੁਸੀਂ ਦੇਖੋ, ਪੰਜਾਬ ਦੇ ਅੰਦਰ 10,000 ਏਕੜ ਜ਼ਮੀਨ ਜਿਹੜੀ ਨਜਾਇਜ਼ ਕਬਜ਼ੇ ਲੋਕਾਂ ਦੇ ਇਹਨਾਂ ਨੇ ਕੀਤੇ ਸੀ, ਉਹ ਛੁਡਵਾਈ ਆਮ ਆਦਮੀ ਪਾਰਟੀ ਨੇ। ਔਰ ਜਿਹੜੇ ਲੈਂਡਲੈਸ ਲੇਬਰਰ ਨੇ, ਉਹਨਾਂ ਨੂੰ ਵਾਹੁਣ ਵਾਸਤੇ ਅੱਜ ਉਹ ਜ਼ਮੀਨਾਂ ਦਿੱਤੀਆਂ ਨੇ। ਕਿੱਡੀ ਵੱਡੀ ਉਪਲਬਧੀ ਆ। ਅੱਜ ਅਸੀਂ ਮੁਹੱਲਾ ਕਲੀਨਿਕ ਖੋਲ੍ਹੇ ਨੇ, ਆਪਣੇ ਹੈਲਥ ਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ, ਮੁਫਤ ਦਵਾਈਆਂ ਲੋਕਾਂ ਨੂੰ ਮਿਲ ਰਹੀਆਂ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਸੇ ਕੰਮ ਦੇ ਵਿੱਚ ਲੱਗੇ ਹਾਂ ਕਿ ਮੁਹੱਲਾ ਕਲੀਨਿਕ ਥਾਂ ਥਾਂ ਜਿਸ ਤਰ੍ਹਾਂ ਦਿੱਲੀ ਵਿੱਚ ਖੁੱਲ੍ਹੇ ਨੇ, ਪੰਜਾਬ ਦੇ ਅੰਦਰ ਉਹ ਇਸੇ ਤਰ੍ਹਾਂ ਖੁੱਲ੍ਹ ਜਾਣ। ਐਜੂਕੇਸ਼ਨ ਦੇ ਵਿੱਚ ਵੇਖੋ, ਇਹ ਕਹਿੰਦੇ ਜੀ ਲਾਅ ਐਂਡ ਸਿਕਿਉਰਿਟੀ ਦੀ ਗੱਲ, ਅੱਜ ਹਰ ਸਕੂਲ ਦੇ ਅੰਦਰ ਅਸੀਂ ਬਾਹਰ ਸਿਕਿਉਰਿਟੀ ਬਿਠਾਈ ਹੈ। ਜਿੱਥੇ ਲੜਕੀਆਂ ਦੇ ਸਕੂਲ ਨੇ, ਕਾਲਜ ਨੇ, ਮੁੰਡਿਆਂ ਦੇ ਨੇ, ਉੱਥੇ ਬਾਹਰ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ, ਸਿਕਿਉਰਿਟੀ ਬੈਠੀ ਹੈ। ਪਹਿਲੀ ਵਾਰੀ ਹੋਇਆ ਕਿ ਕਿਸੇ ਸਰਕਾਰ ਨੇ ਸਕੂਲਾਂ ਦੇ ਅੰਦਰ ਸਿਕਿਉਰਿਟੀ ਜਿਹੜੀ ਬਿਠਾਈ ਹੈ। ਅੱਜ ਦੇਖੋ, ਪ੍ਰਾਇਮਰੀ ਸਕੂਲਾਂ ਦੀਆਂ ਸਾਰੀਆਂ ਜਿਹੜੀਆਂ ਬਾਹਰ ਦੀਆਂ ਚਾਰ ਦੀਵਾਰੀਆਂ ਨੇ, ਉਹ ਬਣ ਰਹੀਆਂ ਨੇ। ਉਹ ਇੰਨਾ ਪੈਸਾ ਸਕੂਲਾਂ ਦੇ ਅੰਦਰ ਜਾ ਰਿਹਾ, ਤੁਸੀਂ ਕਿਸੇ ਮਾਸਟਰ, ਕਿਸੇ ਪ੍ਰਿੰਸੀਪਲ ਨਾਲ ਗੱਲ ਕਰਕੇ ਵੇਖੋ, ਸਾਰੇ ਕੰਮ ਚੱਲਣ ਡੇ। ਇਨਫਰਾਸਟਰਕਚਰ ਜਿਹੜਾ ਨਵਾਂ ਬਣ ਰਿਹਾ ਵਾ, ਬਿਲਡਿੰਗਾਂ ਨਵੀਆਂ ਬਣ ਰਹੀਆਂ ਨੇ। ਟੀਚਰਾਂ ਨੂੰ ਬਹੁਤ ਟ੍ਰੇਨਿੰਗ ਵਾਸਤੇ ਅਸੀਂ ਸਿੰਗਾਪੁਰ, ਮਲੇਸ਼ੀਆ ਭੇਜ ਰਹੇ ਹਾਂ, ਇੱਥੋਂ ਤੱਕ ਅਮਰੀਕਾ ਤੱਕ ਵੀ ਭੇਜਣ ਦੀ ਕੋਸ਼ਿਸ਼ ਕਰ ਰਹੇ ਹਾਂ।
ਉਹਨਾਂ ਨੇ ਇਹ ਵੀ ਇਲਜ਼ਾਮ ਲਗਾਏ ਆ ਕਿ ਜਿਹੜੇ ਹਲਕਾ ਇੰਚਾਰਜ ਨੇ ਜਾਂ ਖੁਦ ਐਮਐਲਏ ਬਟਾਲਾ ਦੇ ਵੀ ਇਲਜ਼ਾਮ ਲਗਾਏ ਕਿ ਹਿੱਸਾ ਪੱਤੀ ਜਾਂਦਾ, ਭ੍ਰਿਸ਼ਟਾਚਾਰ ਜਿਹੜਾ ਖਤਮ ਨਹੀਂ ਹੋਇਆ, ਭ੍ਰਿਸ਼ਟਾਚਾਰ ਇਸ ਰੂਪ 'ਚ ਵਧ ਰਿਹਾ।
ਇਹ ਭਾਜੀ ਜੋ ਆਪ ਕੰਮ ਕਰਦੇ ਰਹੇ ਨੇ, ਦੂਜਿਆਂ ਤੇ ਇਲਜ਼ਾਮ ਲਾਉਣੇ, ਇਹੋ ਜਿਹੇ ਐਮਐਲਏ ਤੁਸੀਂ ਦੱਸੋ, ਤੁਸੀਂ ਪੱਤਰਕਾਰ ਜੇ, ਅੱਜ ਤੱਕ ਤੁਸੀਂ ਇਹੋ ਜਿਹੇ ਐਮਐਲਏ ਵੇਖਿਆ ਜਿਹੜੇ 24 ਘੰਟੇ ਲੋਕਾਂ ਦੀ, ਪਬਲਿਕ ਦੀ ਸੇਵਾ ਵਿੱਚ ਰਹੇ? ਅਸੀਂ ਤੇ ਕਦੀ ਇਸ ਸ਼ਹਿਰ ਦੇ ਵਿੱਚ ਰਹੇ ਹਾਂ, ਕਦੀ ਕਿਸੇ ਐਮਐਲਏ ਦੇ ਦਰਸ਼ਨ ਨਹੀਂ ਸੀ ਕੀਤੇ। ਅੱਜ ਤੁਸੀਂ ਪਬਲਿਕ ਨੂੰ ਵੇਖ ਲਓ, ਸ਼ਹਿਰ ਦੇ ਕੰਮਾਂ ਵੱਲ ਝਾਤੀ ਮਾਰ ਲਓ, ਹਰ ਪਾਸੇ ਡਿਵੈਲਪਮੈਂਟ ਹੈ। ਇੱਕ ਬੰਦਾ ਕੋਈ ਚੰਗਾ ਕੰਮ ਕਰਦਾ ਸਮਾਜ ਦੇ ਅੰਦਰ ਤੇ ਲੋਕਾਂ ਦੀ ਕੋਸ਼ਿਸ਼ ਹੁੰਦੀ ਕਿ ਉਹਨੂੰ ਕੰਮ ਨਾ ਕਰਨ ਦਿੱਤਾ ਜਾਵੇ। ਅੱਜ ਪਬਲਿਕ ਦੇ ਵਿੱਚ ਉਹ ਪਬਲਿਕ ਫਿਗਰ ਬਣ ਗਿਆ ਵਾ, ਮਾੜੇ ਲੋਕਾਂ ਦਾ ਉਹ ਮਤਲਬ ਇੱਕ ਦਾਸ ਬਣ ਕੇ ਕੰਮ ਕਰਦਾ ਪਿਆ ਤੇ ਇਹਨਾਂ ਲੋਕਾਂ ਨੂੰ ਉਹ ਚੀਜ਼ ਚੰਗੀ ਨਹੀਂ ਲੱਗਦੀ। ਅੱਜ ਪੰਜਾਬ ਦੇ ਅੰਦਰ ਤੁਸੀਂ ਦੇਖੋ, ਇਹ ਕਹਿੰਦੇ ਜੀ ਭਗਵੰਤ ਮਾਨ ਸਰਕਾਰ ਕੱਖ ਨਹੀਂ ਕਰ ਰਹੀ। ਅੱਜ ਜਿਹੜੇ ਸਾਡੇ ਬੱਚੇ ਸ਼ਹੀਦ ਹੋ ਜਾਂਦੇ ਨੇ, 1 ਕਰੋੜ ਰੁਪਈਆ ਉਹਨਾਂ ਨੂੰ ਅਸੀਂ ਇਮੀਡੀਏਟ ਦੇ ਰਹੇ ਹਾਂ। ਅੱਜ ਸਾਡੇ ਖਿਡਾਰੀ ਓਲੰਪਿਕ 'ਚੋਂ ਆਉਂਦੇ ਨੇ, ਉਹਨਾਂ ਨੂੰ 1 ਕਰੋੜ ਰੁਪਈਆ ਅਸੀਂ ਦੇ ਰਹੇ ਹਾਂ। ਇਹ ਪਹਿਲਾਂ ਕੀ ਦਿੰਦੇ ਰਹੇ ਨੇ ਉਹਨਾਂ ਨੂੰ ਅੱਜ ਤੱਕ? ਅੱਜ ਥਾਂ ਥਾਂ ਅਸੀਂ ਗਰਾਊਂਡਾਂ ਬਣਾ ਰਹੇ ਹਾਂ ਪਿੰਡਾਂ ਦੇ ਅੰਦਰ। ਨਸ਼ੇ ਦੀ ਇਹ ਗੱਲ ਕਰਦੇ ਨੇ, 14,000 ਬੰਦਾ ਫੜ ਕੇ ਅੱਜ ਅਸੀਂ ਸੰਬੰਧਿਤ ਦੇ ਸੰਬੰਧਿਤ ਅੰਦਰ ਦਿੱਤਾ ਪੰਜਾਬ ਦੇ ਅੰਦਰ। ਤੁਸੀਂ ਸੀਐਮ ਭਗਵੰਤ ਮਾਨ ਦੀ ਸਪੀਚ ਵੀ ਸੁਣੀ ਹੋਵੇਗੀ 15 ਅਗਸਤ ਦੀ। ਇਹ ਫੈਕਟ ਐਂਡ ਫਿਗਰ ਨੂੰ ਤੇ ਵੇਖਦੇ ਹੀ ਨਹੀਂ, 15 ਮਿੰਟ ਦਾ ਇੱਥੇ ਲਾ ਕੇ ਲੋਕਾਂ ਨੂੰ ਆਪਣੇ ਵੱਲ ਆਕਰਸ਼ਿਤ ਕਰਨ ਦੀ ਕੋਸ਼ਿਸ਼ ਕਰਦੇ ਨੇ। ਇਹਨਾਂ ਦੇ ਕੋਲ ਕੋਈ ਮੁੱਦਾ ਨਹੀਂਗਾ। ਇਹਨਾਂ ਕੋਲ 300 ਕਰੋੜ ਬਟਾਲੇ ਦੇ ਵਿੱਚ ਆਇਆ ਸੀ, ਤੇ ਦੱਸੋ ਇਹਨਾਂ ਨੇ ਆਪਣੇ ਟਾਈਮ ਤੇ ਕਿੱਥੇ ਲਾਇਆ ਵਾ? ਅੱਜ ਕੰਮ ਆਮ ਆਦਮੀ ਪਾਰਟੀ ਨੇ ਕੀਤੇ ਨੇ, ਸਾਰੀਆਂ ਸੜਕਾਂ ਅਸੀਂ ਬਣਾ ਰਹੇ ਹਾਂ, ਚੌਂਕ ਅਸੀਂ ਡਿਵੈਲਪ ਕਰ ਰਹੇ ਹਾਂ। ਹਾਂਜੀ, ਜੋ ਸ਼ਹਿਰ ਦੀ ਡਿਵੈਲਪਮੈਂਟ ਕਰ ਰਹੀਆਂ, ਗਲੀਆਂ, ਨਾਲੀਆਂ, ਸੀਵਰੇਜ, ਸਾਰਾ ਕੰਮ, ਉਹ 300 ਕਰੋੜ ਰੁਪਏ ਫਿਰ ਕਿੱਥੇ ਚਲਾ ਗਿਆ ਉਹ? ਜੇ ਇਹ ਕਹਿੰਦੇ ਨੇ ਕਿ ਕਾਂਗਰਸ ਨੇ ਸਾਰੀ ਡਿਵੈਲਪਮੈਂਟ ਕੀਤੀ ਸੀ, ਤੇ ਫਿਰ ਉਹ ਪੈਸਾ ਲੱਗਾ ਕਿਉਂ ਨਹੀਂਗਾ?
ਸਾਨੂੰ ਕਹਿੰਦੇ ਜੀ ਅੱਜ ਤੁਸੀਂ ਤਹਿਸੀਲਾਂ 'ਚ ਕਰਪਸ਼ਨ ਆ, ਫਲਾਣੇ ਤੱਕ। ਕੋਈ ਦੱਸੋ, ਸਬੂਤ ਤੇ ਦੱਸੋ, ਕਿਸੇ ਬੰਦੇ ਦੇ ਖਿਲਾਫ ਸਬੂਤ ਤੇ ਦੱਸੋ। ਜੇ ਤੁਹਾਡੇ ਕੋਲ ਸਬੂਤ ਹੀ ਕੋਈ ਨਹੀਂ ਤਾਂ ਬਗੈਰ ਸਬੂਤ ਤੋਂ ਤੁਸੀਂ ਕਹਿੰਦੇ ਜੀ ਐਮਐਲਏ ਕਰਪਟ ਹੈ, ਐਮਐਲਏ ਨਸ਼ੇ ਵੇਚਦਾ, ਐਮਐਲਏ ਨੂੰ ਇੰਨੇ ਪੈਸੇ ਰੋਜ਼ ਦੇ ਚਾਹੀਦੇ ਨੇ। ਇਹ ਸਾਰੀਆਂ ਬੇਬੁਨਿਆਦ ਗੱਲਾਂ ਨੇ। ਜੇ ਤੁਹਾਡੇ ਕੋਲ ਕੋਈ ਸਬੂਤ ਹੈ, ਸਬੂਤ ਲੈ ਕੇ ਸਾਹਮਣੇ ਮੀਡੀਆ ਦੇ ਆਓ, ਅਸੀਂ ਤੁਹਾਡਾ ਜਵਾਬ ਦੇਵਾਂਗੇ ਤੁਹਾਡੀਆਂ ਗੱਲਾਂ ਦਾ।
ਕਾਂਗਰਸ ਨੇ ਧਰਨੇ ਵਿੱਚ ਸਾਫ਼-ਸਾਫ਼ ਲਫ਼ਜ਼ਾਂ ਨਾਲ ਕਿਹਾ ਕਿ ਨਗਰ ਨਿਗਮ ਦੀ ਜਿਹੜੀ ਪੰਜ ਮੈਂਬਰੀ ਕਮੇਟੀ ਆਪ ਦੀ ਬੈਠੀ ਹੈ, ਉਹਦੇ ਕੋਲ ਕੋਈ ਅਥਾਰਟੀ ਨਹੀਂ ਹੈ। ਉਹ ਸਿੱਧਾ ਉਹਨਾਂ ਨੇ ਕਿਹਾ ਕਿ ਪੈਸੇ ਖਾਣ ਵਾਸਤੇ ਬੈਠੇ। ਕੀ ਕਹਿਣਾ ਚਾਹੁੰਦੇ ਹੋ?
ਪਹਿਲੀ ਗੱਲ ਤੇ ਮੈਂ ਰਿੰਕੂ ਜੀ ਇਹ ਗੱਲ ਕਰਾਂਗਾ, ਜਿਹੜਾ ਇਹਨਾਂ ਨੇ ਧਰਨਾ ਲਾਇਆ, ਇਤਿਹਾਸ 'ਚ ਪਹਿਲੀ ਵਾਰੀ ਹੋਇਆ ਹੋਵੇਗਾ ਵੀ 15 ਮਿੰਟ ਦਾ ਧਰਨਾ ਲਾ ਕੇ ਕਾਂਗਰਸ ਆ ਤੇ ਕਾਂਗਰਸ ਦੇ ਜਿਹੜੇ ਮੇਅਰ ਨੇ ਤ੍ਰਿਪਤ ਜੀ ਨੇ ਕਾਰਪੋਰੇਸ਼ਨ ਦੇ ਜਾ ਕੇ ਤੇ AC ਥੱਲੇ ਜਾ ਕੇ ਬਹਿ ਗਏ ਆ। 10-15 ਮਿੰਟ ਤੋਂ ਵੱਧ ਦਾ ਇਹਨਾਂ ਦਾ ਧਰਨਾ ਹੀ ਹੈ ਨਹੀਂ ਸੀ। ਦੂਜੀ ਗੱਲ, ਸਾਡੇ ਤੇ ਇਲਜ਼ਾਮ ਲਾਉਂਦੇ ਨੇ, ਇਹਨਾਂ ਦਾ ਕੰਮ ਹੀ ਇਹੋ ਹੀ ਹੈ ਭਈ ਕੰਮ ਇਹਨਾਂ ਆਪ ਕੋਈ ਕਰਨਾ ਨਹੀਂ ਤੇ ਜਿਹੜਾ ਕਰਦਾ ਏ ਉਹਨੂੰ ਕਰਨ ਨਹੀਂ ਦੇਣਾ। ਅਸੀਂ ਅੱਠ ਇਹ ਸਾਡੇ ਐਮਐਲਏ ਸਾਹਿਬ ਨੇ ਸਾਨੂੰ ਪੰਜ ਮੈਂਬਰੀ ਕਮੇਟੀ ਨੂੰ ਇੱਥੇ ਬਿਠਾਇਆ ਹੀ ਤਾਂ ਹੀ ਲੋਕਾਂ ਦੇ ਕੰਮਾਂ ਵਾਸਤੇ। 2017 ਤੋਂ ਲੈ ਕੇ 22 ਤੱਕ ਦੀ ਕਾਂਗਰਸ ਸਰਕਾਰ ਰਹੀ ਆ, ਇਹਨਾਂ ਨੂੰ ਕੱਚੇ ਮਕਾਨਾਂ ਵਾਲੇ ਲੋਕਾਂ ਦਾ ਚੇਤਾ ਹੀ ਨਹੀਂ ਆਇਆ। ਹੁਣ ਜੇ ਅਸੀਂ ਉਹਨਾਂ ਨੂੰ ਉਹਨਾਂ ਦਾ ਹੱਕ ਦਵਾ ਰਹੇ ਹਾਂ, ਕਰੀਬ ਕਰੀਬ 2 ਕਰੋੜ ਤੋਂ ਵੱਧ ਦੀ ਰਕਮ ਜਿਹੜੀ ਆ ਉਹ ਸ਼ਹਿਰ ਵਾਸੀਆਂ, ਬਟਾਲਾ ਵਾਸੀਆਂ ਦੇ ਖਾਤਿਆਂ 'ਚ ਪਈ ਆ। ਪਰ ਇਹਨਾਂ ਦਾ ਕੰਮ ਹੈ ਵਿਰੋਧ ਕਰਨਾ, ਇਹ ਵਿਰੋਧ ਕਰੀ ਜਾਣ ਡਏ ਨੇ ਤੇ ਕਰਦੇ ਰਹਿਣ। ਇੱਕ ਡਿਪਟੀ ਮੇਅਰ ਆ ਇਹਨਾਂ ਦਾ ਸਰੀਨ, ਉਹਨੇ ਹਾਊਸ ਦੀ ਮੀਟਿੰਗ ਦੇ ਵਿੱਚ ਰੌਲਾ ਪਾਇਆ ਭਈ ਪੰਜ ਮੈਂਬਰੀ ਕਮੇਟੀ ਦੇ ਮੈਂਬਰਾਂ ਨੇ ਇੱਕ ਬੰਦੇ ਨੂੰ ਦੋ ਗਲਤ ਪਾ ਦਿੱਤੀਆਂ ਨੇ ਕਿਸ਼ਤਾਂ ਦੇ ਵਿੱਚ, ਦੋ ਕਿਸ਼ਤਾਂ ਗਲਤ ਪਾ ਦਿੱਤੀਆਂ ਨੇ। ਤੇ ਹਾਸੇ ਵਾਲੀ ਗੱਲ ਇਹ ਆ ਵੀ ਸਰੀਨ ਸਾਹਿਬ ਉਹਨੂੰ ਆਪ ਹੀ ਟੈਸਟਡ ਕਰਨ ਡਏ ਨੇ, ਤਸਦੀਕ ਆਪ ਕਰਨ ਡਏ ਨੇ। ਫਿਰ ਜੀਓ ਟੈਗ ਰਾਹੀਂ ਆਪਾਂ ਉਸ ਬੰਦੇ ਦੇ ਘਰ ਤੱਕ ਪਹੁੰਚੇ ਵੀ ਕਿਤੇ ਨਾ ਕਿਤੇ ਕਿਤੇ ਸਾਡੇ ਕੋਲ ਗਲਤੀ ਤਾਂ ਨਹੀਂ ਹੋ ਗਈ, ਪਰ ਅਸੀਂ ਬਿਲਕੁਲ ਸਹੀ ਸੀ ਤੇ ਅਫਸਰਾਂ ਨੂੰ ਵੀ ਆਪਾਂ ਇਹ ਵਿਖਾ ਚੁੱਕੇ ਹਾਂ। ਤੇ ਬਾਕੀ ਕਾਂਗਰਸ ਦਾ ਕੰਮ ਇਲਜ਼ਾਮ ਲਾਉਣਾ, ਇਹ ਲਾਈ ਜਾਣ, ਇਹਨਾਂ ਕੋਲ ਬਰਦਾਸ਼ਤ ਤੇ ਹੁਣ ਹੋਣਾ ਨਹੀਂ ਹੈ। ਸੱਤਾ ਤੋਂ ਬਾਹਰ ਰਹਿ ਕੇ ਇਹਨਾਂ ਨੂੰ ਬਰਦਾਸ਼ਤ ਦੀ ਇਹਨਾਂ ਦੀ ਹੱਦ ਖਤਮ ਹੋ ਚੁੱਕੀ ਹੈ ਤੇ ਨੀਵੀਆਂ ਕੋਝੀਆਂ ਹਰਕਤਾਂ ਤੇ ਆ ਗਏ ਨੇ। ਆਪਾਂ ਤੇ ਖੁੱਲ੍ਹਾ ਚੈਲੰਜ ਕਰਦੇ ਹਾਂ ਕਿ ਤੁਸੀਂ ਸਾਡੇ ਨਾਲ ਰਲ ਮਿਲ ਕੇ ਕੰਮ ਕਰੋ, ਲੋਕਾਂ ਨੂੰ ਜਿੰਨੀਆਂ ਵੱਧ ਤੋਂ ਵੱਧ ਸਹੂਲਤਾਂ ਜਾਂ ਗ੍ਰਾਂਟਾਂ ਦੇ ਸਕਦੇ ਹਾਂ ਉਹ ਆਪਾਂ ਕਰੀਏ ਬਸ।
ਤੋ ਇਹ ਸੀ ਜੀ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ, ਜਿਨ੍ਹਾਂ ਕਿ ਪ੍ਰੈਸ ਮੀਟਿੰਗ ਰਾਹੀਂ ਕਾਂਗਰਸ ਦੇ ਧਰਨੇ ਦਾ ਜਵਾਬ ਦਿੱਤਾ ਹੈ, ਉਹਨੂੰ ਮਹਿਜ ਇੱਕ ਡਰਾਮਾ ਦੱਸਿਆ ਹੈ। ਉਹਨਾਂ ਨੇ ਕਿਹਾ ਹੈ ਕਿ 15 ਤੋਂ 20 ਮਿੰਟ ਦਾ ਧਰਨਾ ਇਹ ਪਹਿਲੀ ਵਾਰੀ ਵੇਖਿਆ ਗਿਆ, ਉਸ ਤੋਂ ਬਾਅਦ ਸਾਰੇ ਕਾਂਗਰਸੀ AC ਰੂਮਾਂ ਵਿੱਚ ਜਾ ਕੇ ਬੈਠ ਗਏ ਨੇ ਔਰ ਬਿਨਾਂ ਇਹ ਕਿਸੇ ਪ੍ਰੂਫਾਂ ਤੋਂ ਇਲਜ਼ਾਮ ਲਗਾ ਰਹੇ ਹਨ। ਵੇਖਦੇ ਰਹੋ ਚੈਨਲ The RN News.